ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਜਿਹੜਾ ਡਿਜ਼ਾਈਨ ਬਣਾਉਣ ਲੱਗੀ ਹਾਂ, ਬਹੁਤ ਹੀ ਜ਼ਿਆਦਾ ਆਸਾਨ ਆ ਬਣਾਈ ਵਿੱਚ ਤੇ ਬਹੁਤ ਹੀ ਸੋਹਣਾ ਲੱਗਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ ਸਵੈਟਰ, ਠੀਕ ਹੈ, ਸਕੀਵੀ ਬਲਾਊਜ਼। ਨੀਚੇ ਤੁਸੀਂ ਦੇਖੋ ਕੋਈ ਵੀ ਬਾਰਡਰ ਬਣਾ ਲੈਣਾ ਜੋ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਡਿਜ਼ਾਈਨ ਆਪਣਾ 8 ਸਲਾਈਆਂ ਦਾ, 4 ਸਲਾਈਆਂ ਆਪਾਂ ਗੈਪ ਲਈ ਦੇਖੋ ਬਣਾਈਆਂ, 4 ਸਲਾਈਆਂ ਦੇ ਉੱਪਰ ਡਿਜ਼ਾਈਨ ਹੋਊਗਾ। ਜਿਹੜੀਆਂ ਇਹ ਗੈਪ ਵਾਲੀਆਂ ਸਲਾਈਆਂ ਇਹ ਤੁਸੀਂ ਆਪਣੇ ਹਿਸਾਬ ਨਾਲ ਬਣਾਉਣੀਆਂ, ਠੀਕ ਹੈ। ਮੈਂ ਦੇਖੋ ਇੱਥੇ 4 ਸਲਾਈਆਂ ਬਣਾਈਆਂ, ਇੱਕ ਸਿੱਧੀ ਉਲਟੀ ਸਿੱਧੀ ਉਲਟੀ, ਠੀਕ ਹੈ। ਤੁਸੀਂ ਇਹ 6 ਵੀ ਬਣਾ ਸਕਦੇ ਹੋ, 8 ਵੀ ਬਣਾ ਸਕਦੇ ਹੋ, 2 ਵੀ ਬਣਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਜਦੋਂ ਆਪਾਂ ਇਹ ਗੈਪ ਵਾਲੀਆਂ ਸਲਾਈਆਂ ਬਣਾ ਲਈਆਂ, ਉਸ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਹੈ, ਠੀਕ ਹੈ, ਉਹ ਇਸ ਤਰ੍ਹਾਂ ਆਊਗੀ। ਦੋ ਦੋ ਕੁੰਡਿਆਂ ਤੇ ਡਿਜ਼ਾਈਨ ਆਪਣਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਦੋ ਦੀ ਮਲਟੀਪਲ ਲੈਣੀ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ, ਇੱਕ ਕੁੰਡਾ ਵਾਧੂ ਇੱਧਰ ਕੰਨੀ ਤੇ, ਇੱਕ ਇੱਧਰ ਕੰਨੀ ਤੇ ਵਾਧੂ, ਠੀਕ ਹੈ। ਉਸ ਤੋਂ ਬਾਅਦ ਇੱਕ ਕੁੰਡਾ ਛੱਡ ਕੇ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਦੇਖੋ ਇਸ ਤਰ੍ਹਾਂ, ਠੀਕ ਹੈ। ਫਿਰ ਥ੍ਰੈਡ ਲਪੇਟ ਕੇ ਪਿੱਛੇ ਕਰਨਾ, ਜਿਹੜਾ ਕੁੰਡਾ ਆਪਾਂ ਛੱਡਿਆ ਇਹਨੂੰ ਸਿੱਧਾ ਬਣਾ ਲੈਣਾ, ਠੀਕ ਹੈ। ਫਿਰ ਇੱਕ ਕੁੰਡਾ ਸਿੱਧਾ, ਇਹੀ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਆਪਣਾ, ਠੀਕ ਹੈ। ਦੁਬਾਰਾ ਫਿਰ ਇੱਕ ਕੁੰਡਾ ਛੱਡ ਕੇ ਇਹ ਕੁੰਡਾ ਬਣਾ ਲਿਆ ਆਪਾਂ ਇਸ ਤਰ੍ਹਾਂ, ਥ੍ਰੈਡ ਲਪੇਟ ਕੇ ਪਿੱਛੇ ਕੀਤਾ, ਛੱਡਿਆ ਕੁੰਡਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਇਹ ਕੁੰਡਾ ਸਿੱਧਾ, ਇੱਕ ਕੁੰਡਾ ਛੱਡ ਕੇ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਮਤਲਬ ਇੱਕ ਕੁੰਡਾ ਛੱਡ ਕੇ ਇਸ ਤਰ੍ਹਾਂ ਆਪਾਂ ਇੱਕ ਲੂਪ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਲਪੇਟ ਕੇ ਪਿੱਛੇ ਕਰਾਂਗੇ, ਛੱਡਿਆ ਹੋਇਆ ਕੁੰਡਾ ਸਿੱਧਾ ਬਣਾ ਦਿਆਂਗੇ, ਫਿਰ ਇੱਕ ਸਿੰਪਲ ਸਿੱਧਾ, ਫਿਰ ਕੁੰਡਾ ਛੱਡ ਕੇ ਫਿਰ ਇੱਕ ਲੂਪ ਬਣਾਉਣਾ ਇਸ ਤਰ੍ਹਾਂ, ਇੱਕ ਕੁੰਡਾ ਬਣਾਉਣਾ, ਮਤਲਬ ਥ੍ਰੈਡ ਲਪੇਟ ਕੇ ਪਿੱਛੇ ਕਰਾਂਗੇ, ਛੱਡਿਆ ਕੁੰਡਾ ਸਿੱਧਾ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ, ਗੈਪ ਵਾਲੀਆਂ ਸਿਲਾਈਆਂ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਣੀ ਇਸ ਤਰ੍ਹਾਂ ਬਣਨੀ। ਇੱਕ ਕੁੰਡੇ ਦੇ ਤਿੰਨ ਤਿੰਨ ਕੁੰਡੇ ਬਣਦੇ ਜਾਂਦੇ, ਦੋ ਦੋ ਕੁੰਡੇ ਆਪਣੇ ਵੱਧਦੇ ਜਾਂਦੇ। ਇੱਕ ਕੁੰਡਾ ਸਿੱਧਾ, ਠੀਕ ਹੈ। ਇੱਕ ਕੁੰਡਾ ਛੱਡ ਕੇ ਇਸੇ ਤਰ੍ਹਾਂ ਇੱਕ ਲੂਪ ਬਣਾਉਣਾ, ਥ੍ਰੈਡ ਲਪੇਟ ਕੇ ਪਿੱਛੇ ਕਰਨਾ, ਕੁੰਡਾ ਸਿੱਧਾ ਬਣਾ ਦੇਣਾ, ਠੀਕ ਹੈ। ਫਿਰ ਇੱਕ ਸਿੰਪਲ ਸਿੱਧਾ, ਕੁੰਡਾ ਛੱਡ ਕੇ ਲੂਪ ਬਣਾਉਣਾ ਇਸ ਤਰ੍ਹਾਂ, ਥ੍ਰੈਡ ਲਪੇਟ ਕੇ ਪਿੱਛੇ ਕਰਨਾ, ਕੁੰਡਾ ਸਿੱਧਾ ਬਣਾ ਲੈਣਾ, ਇੱਕ ਕੁੰਡਾ ਸਿੰਪਲ ਸਿੱਧਾ, ਥ੍ਰੈਡ ਲਪੇਟ ਕੇ ਪਿੱਛੇ ਇੱਕ ਕੁੰਡਾ ਸਿੱਧਾ, ਇੱਕ ਸਿੰਪਲ ਸਿੱਧਾ, ਇੱਕ ਲੂਪ ਬਣਾਉਣਾ ਇਸ ਤਰ੍ਹਾਂ। ਥ੍ਰੈਡ ਲਪੇਟ ਕੇ ਪਿੱਛੇ ਛੱਡਿਆ ਕੁੰਡਾ ਸਿੱਧਾ ਬਣਾਉਣਾ, ਇੱਕ ਸਿੰਪਲ ਸਿੱਧਾ, ਲਾਸਟ ਵਾਲਾ ਕੰਨੀ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲਾਂਗੇ, ਸਿੱਧੇ ਪਾਸੇ ਦੀ ਸਿਲਾਈ ਹੈ। ਦੇਖੋ, ਇੱਕ ਸਿਲਾਈ ਆਪਾਂ ਕੰਪਲੀਟ ਕਰ ਲਈ ਡਿਜ਼ਾਈਨ ਦੀ ਇਸ ਤਰ੍ਹਾਂ, ਠੀਕ ਹੈ। ਹੁਣ ਰੋਂਗ ਸਾਈਡ ਤੋਂ ਆ ਗਈ ਦੂਸਰੀ ਸਿਲਾਈ। ਪਹਿਲਾ ਕੁੰਡਾ ਉਤਾਰਾਂਗੇ, ਅੱਗੇ ਜਿਹੜਾ ਆਪਣਾ ਡਿਜ਼ਾਈਨ ਇਸ ਤਰ੍ਹਾਂ ਜਾਣਾ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਾਂਗੇ ਉਲਟਾ, ਠੀਕ ਹੈ, ਇਸ ਤਰ੍ਹਾਂ। ਹੁਣ ਇਹ 2 ਦਾ ਇੱਕ ਉਲਟਾ, ਠੀਕ ਹੈ, ਅੱਗੇ ਫੇਰ ਅੱਗੇ 2 ਦਾ ਇੱਕ ਉਲਟਾ, ਫੇਰ ਅੱਗੇ 2 ਦਾ ਇੱਕ ਉਲਟਾ, ਫੇਰ ਅੱਗੇ 2 ਦਾ ਇੱਕ ਉਲਟਾ, ਇਸ ਤਰ੍ਹਾਂ, ਫਿਰ 2 ਦਾ ਇੱਕ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਂਦੇ ਜਾਣਾ, ਦੋ ਕੁੰਡਿਆਂ ਦਾ ਇੱਕ ਇੱਕ ਬਣਾਉਂਦੇ ਜਾਣਾ। 2 ਦਾ ਇੱਕ ਉਲਟਾ, 2 ਦਾ ਇੱਕ ਉਲਟਾ, 2 ਦਾ ਇੱਕ ਉਲਟਾ, 2 ਦਾ ਇੱਕ ਉਲਟਾ, ਸਾਰੀ ਸਿਲਾਈ ਇਸ ਤਰ੍ਹਾਂ। ਦੇਖੋ, ਲਾਸਟ ਤੇ ਦੋ ਉਲਟੇ ਆ ਗਏ, ਠੀਕ ਹੈ। ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਆ ਗਿਆ। ਤੀਸਰੀ ਸਿਲਾਈ ਹੈ ਜਿਹੜੀ ਆਪਣੇ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬਣੋ, ਠੀਕ ਹੈ। ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ।
ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਸਿੱਧਾ ਕੁੰਡਾ। ਦੇਖੋ, ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਸਿਰਫ ਚਾਰ ਸਲਾਈਆਂ ਕੰਪਲੀਟ ਕਰ ਲੈਣੀਆਂ ਆਪਾਂ ਡਿਜ਼ਾਈਨ ਦੀਆਂ। ਗੈਪ ਵਾਲੀਆਂ ਸਲਾਈਆਂ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀਆਂ। ਥ੍ਰੈਡ ਅੱਗੇ ਕਰਨਾ, ਦੋ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਬੈਕ ਸਾਈਡ ਤੋਂ ਥ੍ਰੈਡ ਅੱਗੇ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਬੈਕ ਸਾਈਡ ਤੋਂ, ਠੀਕ ਹੈ। ਫਿਰ ਆਪਾਂ ਜਿਹੜੇ ਆਪਣੇ ਕੁੰਡੇ ਆ ਉਹ ਵੀ ਗਿਣ ਕੇ ਦੇਖਣੇ ਆ, ਠੀਕ ਹੈ। ਇਹ ਆਪਾਂ ਡਿਜ਼ਾਈਨ ਬਣਾਉਣ ਤੋਂ ਬਾਅਦ ਜਿਹੜਾ ਆਪਣਾ ਇਸ ਤਰ੍ਹਾਂ ਦੇਖ ਲੈਣਾ ਵੀ ਜਿਹੜੇ ਆਪਣੇ ਕੁੰਡੇ ਵਧੇ ਘਟੇ ਤਾਂ ਨਹੀਂ, ਠੀਕ ਹੈ। ਦੇਖੋ, 2, 4, 6, 8, 10, 12, 14, 16, 18, 20, ਠੀਕ ਹੈ। 22 ਕੁੰਡੇ ਮੈਂ ਲਏ ਸੀ, 22 ਕੁੰਡੇ ਮੇਰੇ ਕੋਲ ਪੂਰੇ ਆ। ਤਾਂ ਇਸ ਤਰ੍ਹਾਂ ਦੋ ਕੁੰਡੇ ਲਾਸਟ ਤੇ ਆ ਜਾਂਦੇ ਆ। ਆਪਾਂ ਲਾਸਟ ਤੇ ਜਾਲੀ ਬਣਾਵਾਂਗੇ ਤਾਂ ਕੁੰਡੇ ਵੱਧਦੇ ਜਾਣਗੇ। ਇਸ ਤਰ੍ਹਾਂ ਆ ਗਈ, ਠੀਕ ਹੈ। ਚੌਥੀ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਕਈ ਵਾਰ ਕੀ ਹੁੰਦਾ, ਆਪਾਂ ਦੋਨਾਂ ਸਾਈਡਾਂ ਤੇ ਜਾਲੀ ਬਣਾ ਲੈਂਦੇ ਹਾਂ, ਫਿਰ ਜਿਹੜੇ ਅੱਗੇ ਆਪਣੇ ਕੁੰਡੇ ਵੱਧਦੇ ਜਾਂਦੇ ਆ, ਫਿਰ ਬਾਅਦ ਵਿੱਚ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਇਸ ਲਈ ਵਿੱਚ ਵਿੱਚ ਜਿਹੜੇ ਕੁੰਡੇ ਤੁਸੀਂ ਜ਼ਰੂਰ ਗਿਣਿਓ। ਚੌਥੀ ਤੇ ਲਾਸਟ ਸਿਲਾਈ ਕੰਪਲੀਟ ਹੋ ਗਈ। ਇਹੀ ਆਪਾਂ ਚਾਰ ਸਲਾਈਆਂ ਗੈਪ ਵਾਲੀਆਂ, ਚਾਰ ਸਲਾਈਆਂ ਡਿਜ਼ਾਈਨ ਦੀਆਂ ਵਾਰ-ਵਾਰ ਕੰਪਲੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹਾਂ, ਠੀਕ ਹੈ। ਲਓ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਉਂਦਾ। ਹੁਣ ਜਦੋਂ ਡਿਜ਼ਾਈਨ ਆਪਾਂ ਦੁਬਾਰਾ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਗੈਪ ਵਾਲੀਆਂ ਚਾਰ ਸਲਾਈਆਂ ਬਣਾ ਕੇ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।